ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਕਹਾਣੀ ਦਾ ਜੀ ਥੋੜ੍ਹਾ ਜਿਹਾ ਭਾਗ ਹੈ, 1-2 ਮਿੰਟਾਂ ਦਾ, ਤੇ ਇਸ ਕਹਾਣੀ ਨੂੰ ਅੱਗੇ ਕਰਦੇ ਹਾਂ ਸ਼ੁਰੂ। ਅੰਗਰੇਜ਼ਾਂ ਦਾ ਰਾਜ ਸੀ। ਜੇਲ੍ਹ ਵਿੱਚ ਬਹੁਤੇ ਕੈਦੀ ਸਰਕਾਰ ਦੇ ਦੁਸ਼ਮਣ ਜਾਂ ਕ੍ਰਾਂਤੀਕਾਰੀ ਹੀ ਹੁੰਦੇ ਸਨ। ਲਾਲੂ ਨੂੰ ਵੀ ਡਾਕੂਆਂ ਦਾ ਸਾਥੀ ਹੋਣ ਕਰਕੇ ਜੇਲ੍ਹ ਹੋ ਗਈ। ਕਿਹਾ ਜਾਂਦਾ ਹੈ ਕਿ ਜੇਲ੍ਹ ਵਿੱਚ ਜਦੋਂ ਦੂਜੇ ਕੈਦੀਆਂ ਨੂੰ ਲਾਲੂ ਦੀ ਕਮੀਨਗੀ ਬਾਰੇ ਪਤਾ ਲੱਗਿਆ ਕਿ ਇਹ ਜੱਗੇ ਦਾ ਕਾਤਲ ਹੈ, ਤਾਂ ਉਹਨਾਂ ਨੇ ਸ਼ਾਮ ਸਵੇਰੇ ਲਾਲੂ ਨਾਈ ਨੂੰ ਠੁੱਡੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਉਹ ਜ਼ਖ਼ਮਾਂ ਵਿੱਚ ਕੀੜੇ ਪੈ ਕੇ ਮਰਿਆ। ਜਦੋਂ ਬਾਪੂ ਦੀ ਮੌਤ ਹੋਈ ਤਾਂ ਫੱਗਣ ਦੇ ਮਹੀਨੇ ਦੇ 2 ਦਿਨ ਰਹਿੰਦੇ ਸਨ ਅਤੇ ਉਸ ਦਾ ਸੰਸਕਾਰ ਚੇਤ ਦੀ ਪਹਿਲੀ ਤਰੀਕ ਨੂੰ ਕੀਤਾ ਗਿਆ। ਇੱਕ ਮਹੀਨੇ ਬਾਅਦ ਪੁਲਿਸ ਵਾਲਿਆਂ ਨੇ ਬਾਪੂ ਦਾ ਸਮਾਨ ਘਰ ਭੇਜਿਆ ਸੀ, ਜਿਸ ਵਿੱਚ ਇੱਕ ਹਾਥੀ ਦੰਦ ਦੀ ਬਣੀ ਡੰਡੀ ਵਾਲਾ ਚਾਕੂ, ਇੱਕ ਕੰਘਾ ਅਤੇ ਚਾਂਦੀ ਦੀ ਬਣੀ ਹੋਈ ਡੱਬੀ ਸੀ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ। ਮੈਂ ਕੱਲ੍ਹ ਵੇਖਿਆ ਨਹੀਂ, ਮੈਂ ਸੋਚਿਆ ਕਿ ਕਹਾਣੀ ਲੰਬੀ ਹੋਣੀ ਹੈ, ਅਤੇ ਅੱਜ ਜਦੋਂ ਮੈਂ ਚੈੱਕ ਕੀਤੀ ਤਾਂ ਕਹਾਣੀ ਦਾ ਐਂਡ ਹੀ ਥੋੜ੍ਹਾ ਜਿਹਾ ਰਹਿ ਗਿਆ ਸੀ। ਸ਼ਾਇਦ ਕੱਲ੍ਹ ਹੀ ਕਰ ਦਿੰਦੇ ਆਪਾਂ ਪੂਰੀ ਤਾਂ ਚੰਗੀ ਗੱਲ ਸੀ, ਹੈ ਨਾ। ਚਲੋ, ਇਹ 2 ਕੁ ਮਿੰਟਾਂ ਦੀ ਜਿੰਨੀ ਕੁ ਬਣ ਗਈ ਹੈ ਨਾ, ਤੁਹਾਡੇ ਸਨਮੁਖ ਕੀਤੀ ਆ, ਅਤੇ ਦੱਸਿਓ ਕਿੱਦਾਂ ਦੀ ਰਹੀ। ਐਂਡ ਤਾਂ ਥੋੜ੍ਹਾ ਹੀ ਰਹਿ ਗਿਆ। ਅਤੇ ਚਲੋ ਜੀ, ਸ਼ਾਮ ਨੂੰ ਮਿਲਦੇ ਕਿਸੇ ਨਵੀਂ ਕਹਾਣੀ ਦੇ ਨਾਲ, ਅਤੇ ਇਸ ਨੂੰ ਹੁਣ ਆਪਾਂ ਅਪਲੋਡ ਕਰਾਂਗੇ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।